ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਕਹਿੰਦੇ ਹਨ, ਜਿਸ ਦਾ ਕੋਈ ਨਹੀਂ ਹੁੰਦਾ, ਉਸ ਦੇ ਨਾਲ ਉੱਪਰ ਵਾਲਾ ਹੁੰਦਾ। ਸਵੇਰ ਦੇ ਚਾਰ ਵਜੇ ਸੀ। ਆਗਰਾ ਸਟੇਸ਼ਨ ਤੇ ਹਲਕੀ ਧੁੰਦ ਤੇ ਅਣਜਾਣ ਚਿਹਰਿਆਂ ਦੇ ਵਿੱਚ ਮੈਂ ਹੌਲੀ-ਹੌਲੀ ਚੱਲ ਰਿਹਾ ਸੀ। ਪਰ ਪਲੇਟਫਾਰਮ ਨੰਬਰ ਚਾਰ ਤੇ ਬੈਂਚ ਉੱਪਰ ਇੱਕ ਸੁਮਨ ਨਾਮ ਦੀ ਲੜਕੀ ਆਪਣੀ ਗੋਦੀ ਵਿੱਚ ਦੋ ਸਾਲ ਦੇ ਬੱਚੇ ਸੋਨੂ ਨੂੰ ਲਈ ਚੁੱਪਚਾਪ ਬੈਠੀ ਸੀ। ਨਾ ਕਿਸੇ ਨੂੰ ਆਵਾਜ਼ ਦੇ ਰਹੀ ਸੀ ਤੇ ਨਾ ਹੀ ਕਿਸੇ ਕੋਲੋਂ ਮਦਦ ਮੰਗ ਰਹੀ ਸੀ। ਬਸ ਅੱਖਾਂ ਵਿੱਚ ਹੰਝੂ, ਚਿਹਰਾ ਉਦਾਸ ਤੇ ਮਨ ਏਦਾਂ ਜਿਵੇਂ ਅੰਦਰ ਕੋਈ ਨਾ ਕੋਈ ਬਹੁਤ ਵੱਡਾ ਤੂਫ਼ਾਨ ਚੱਲ ਰਿਹਾ ਹੋਵੇ। ਲੰਘਦੀ ਟ੍ਰੇਨ ਦੇ ਇੰਜਣ ਦੀ ਆਵਾਜ਼ ਨਾਲ ਉਹ ਥੋੜ੍ਹਾ ਜਿਹਾ ਚੌਂਕ ਜਾਂਦੀ, ਮੰਨ ਲਓ ਮਨ ਵਿੱਚ ਉੱਠਦੀ ਉਮੀਦ ਫਿਰ ਤੋਂ ਜ਼ਮੀਨ ਤੇ ਸੁੱਟ ਦਿੰਦੀ। ਉਸਦਾ ਛੋਟਾ ਜਿਹਾ ਬੱਚਾ ਸੋਨੂ ਕਦੇ ਪਾਪੜ ਵਾਲੇ ਵੱਲ ਤੇ ਕਦੇ ਬਿਸਕੁਟ ਵਾਲੇ ਵੱਲ ਹੱਥ ਕਰਦਾ ਤਾਂ ਸੁਮਨ ਉਸਦਾ ਹੱਥ ਫੜ ਕੇ ਪਿਆਰ ਨਾਲ ਕਹਿੰਦੀ, "ਨਹੀਂ ਬੇਟਾ, ਇਹ ਨਹੀਂ ਲੈਣਾ।" ਉਸਦੀ ਆਵਾਜ਼ ਵਿੱਚ ਮਮਤਾ ਸੀ, ਪਰ ਅੱਖਾਂ ਵਿੱਚ ਉਹ ਬੇਬਸੀ ਜੋ ਮਾਂ ਆਪਣੇ ਬੱਚੇ ਨੂੰ ਭੁੱਖਾ ਦੇਖ ਕੇ ਵੀ ਕੁਝ ਨਾ ਕਰ ਸਕਣ ਤੇ ਮਹਿਸੂਸ ਕਰਦੀ ਹੈ। ਉਸ ਬੈਂਚ ਤੋਂ ਥੋੜ੍ਹੀ ਦੂਰ ਬੈਠਾ ਸੀ ਅਠਾਈ ਸਾਲ ਦਾ ਰਵਿੰਦਰ। ਇੱਕ ਸਾਫ਼ਟਵੇਅਰ ਇੰਜੀਨੀਅਰ, ਜੋ ਦਿੱਲੀ ਵਿੱਚ ਨੌਕਰੀ ਕਰਦਾ ਸੀ ਤੇ ਤਿਉਹਾਰ ਮਨਾ ਕੇ ਵਾਪਸ ਆ ਰਿਹਾ ਸੀ। ਉਸਨੇ ਸਵੇਰ ਤੋਂ ਹੀ ਸੁਮਨ ਨੂੰ ਉੱਥੇ ਬੈਠੇ ਦੇਖਿਆ ਸੀ। ਉਹੀ ਸਫ਼ੇਦ ਰੰਗ ਦਾ ਸ਼ਾਲ ਲਈ, ਬੱਚੇ ਨੂੰ ਆਪਣੇ ਸੀਨੇ ਨਾਲ ਲਗਾਈ ਬੈਠੀ ਸੀ। ਸੁਮਨ ਹਰ ਟ੍ਰੇਨ ਨੂੰ ਰੁਕਦੇ ਦੇਖ ਖੜ੍ਹੀ ਹੋ ਜਾਂਦੀ ਤੇ ਫਿਰ ਭੀੜ ਦੇਖ ਕੇ ਉਸੇ ਬੈਂਚ ਤੇ ਆ ਕੇ ਬੈਠ ਜਾਂਦੀ। ਰਵਿੰਦਰ ਦੀਆਂ ਅੱਖਾਂ ਵਿੱਚ ਬਸ ਇੱਕ ਹੀ ਸਵਾਲ ਘੁੰਮ ਰਿਹਾ ਸੀ, ਕੌਣ ਹੈ ਇਹ ਲੜਕੀ ਜੋ ਇੰਨੀ ਤਕਲੀਫ਼ ਵਿੱਚ ਹੈ, ਇਕੱਲੀ ਹੈ ਤੇ ਇੰਨੀ ਬਹਾਦਰ ਵੀ? ਤੇ ਜਦੋਂ ਸੋਨੂ ਨੇ ਤੀਜੀ ਵਾਰ ਪਾਪੜ ਵਾਲੇ ਵੱਲ ਇਸ਼ਾਰਾ ਕੀਤਾ ਤਾਂ ਫਿਰ ਰਵੀ ਤੋਂ ਰਿਹਾ ਨਾ ਗਿਆ। ਉਹ ਉੱਠਿਆ ਤੇ ਪਾਪੜ ਵਾਲੇ ਤੋਂ ਇੱਕ ਪੈਕਟ ਲਿਆ ਤੇ ਸੁਮਨ ਦੇ ਸਾਹਮਣੇ ਆ ਕੇ ਬੋਲਿਆ, "ਲਓ ਛੋਟੇ ਦੋਸਤ, ਥੋੜ੍ਹਾ ਜਿਹਾ ਪਾਪੜ ਖਾ ਲਓ।" ਸੁਮਨ ਨੇ ਹੈਰਾਨੀ ਨਾਲ ਦੇਖਿਆ, ਅੱਖਾਂ ਵਿੱਚ ਸਵਾਲ ਸੀ, ਗੁੱਸਾ ਨਹੀਂ, ਪਰ ਹਾਂ, ਆਤਮ-ਸਨਮਾਨ ਜ਼ਰੂਰ ਝਲਕ ਆਇਆ ਸੀ। "ਤੁਸੀਂ ਇਹ ਕਿਉਂ ਲਿਆ ਕੇ ਦਿੱਤਾ? ਇਹ ਤਾਂ ਬਸ ਊਂ ਹੀ ਹੱਥ ਕਰੀ ਜਾਂਦਾ, ਇਸਦਾ ਪੇਟ ਭਰਿਆ ਹੋਇਆ।" ਸ਼ਾਂਤ ਤੇ ਥੱਕੀ ਹੋਈ ਆਵਾਜ਼ ਵਿੱਚ ਕਿਹਾ। "ਕੋਈ ਗੱਲ ਨਹੀਂ, ਬੱਚੇ ਦਾ ਮਨ ਕਰ ਰਿਹਾ, ਜੇ ਥੋੜ੍ਹਾ ਜਿਹਾ ਖਾ ਲਵੇਗਾ ਤਾਂ ਕੀ ਵਿਗੜ ਜਾਵੇਗਾ?" ਰਵੀ ਨੇ ਥੋੜ੍ਹਾ ਮੁਸਕਰਾ ਕੇ ਜਵਾਬ ਦਿੱਤਾ। ਸੁਮਨ ਕੁਝ ਨਹੀਂ ਬੋਲੀ, ਸਿਰਫ਼ ਆਪਣੇ ਬੇਟੇ ਨੂੰ ਦੇਖਣ ਲੱਗੀ, ਜੋ ਪਾਪੜ ਖਾਂਦੇ ਹੋਏ ਪਹਿਲੀ ਵਾਰ ਉਸ ਦਿਨ ਮੁਸਕਰਾ ਰਿਹਾ ਸੀ। ਤੇ ਉਸੇ ਪਲ ਰਵੀ ਨੇ ਇਹ ਵੀ ਜਾਣ ਲਿਆ ਕਿ ਇਹ ਸਿਰਫ਼ ਭੁੱਖ ਨਹੀਂ।
ਇਹ ਉਸ ਮਾਸੂਮੀਅਤ ਦੀ ਮੁਸਕਾਨ ਹੈ ਜੋ ਸ਼ਾਇਦ ਬਹੁਤ ਦਿਨਾਂ ਬਾਅਦ ਆਈ ਹੈ। ਤੇ ਥੋੜ੍ਹੇ ਸਮੇਂ ਬਾਅਦ ਰਵੀ ਨੇ ਸੁਮਨ ਨੂੰ ਪੁੱਛਿਆ ਕਿ ਤੁਸੀਂ ਕਿੱਥੇ ਜਾਣਾ ਹੈ? ਸਵੇਰ ਤੋਂ ਮੈਂ ਤੁਹਾਨੂੰ ਇੱਥੇ ਬੈਠੇ ਹੀ ਦੇਖ ਰਿਹਾ ਹਾਂ, ਕੋਈ ਪਰੇਸ਼ਾਨੀ ਹੈ? ਸੁਮਨ ਪਹਿਲਾਂ ਥੋੜ੍ਹਾ ਜਿਹਾ ਝਿਜਕੀ ਤੇ ਫਿਰ ਬੋਲੀ, "ਮੈਂ ਦਿੱਲੀ ਜਾਣਾ ਹੈ। ਮੇਰੇ ਕੋਲ ਜਨਰਲ ਟਿਕਟ ਹੈ, ਪਰ ਹਰ ਟ੍ਰੇਨ ਵਿੱਚ ਇੰਨੀ ਭੀੜ ਹੁੰਦੀ ਹੈ ਕਿ ਬੱਚੇ ਦੇ ਨਾਲ ਚੜ੍ਹਨ ਦੀ ਹਿੰਮਤ ਨਹੀਂ ਹੁੰਦੀ। ਮੈਂ ਬੱਸ ਇਹੀ ਸੋਚ ਰਹੀ ਸੀ ਕਿ ਕੋਈ ਟ੍ਰੇਨ ਘੱਟ ਭੀੜ ਵਾਲੀ ਮਿਲ ਜਾਵੇ।" "ਤੇ ਫਿਰ ਤੁਸੀਂ ਚਿੰਤਾ ਕਿਉਂ ਕਰ ਰਹੇ ਹੋ? ਮੈਂ ਵੀ ਦਿੱਲੀ ਜਾਣਾ ਹੈ। ਮੇਰੇ ਕੋਲ ਏਸੀ ਕੋਚ ਦਾ ਟਿਕਟ ਹੈ ਤੇ ਮੇਰੇ ਕੈਬਿਨ ਵਿੱਚ ਜਗ੍ਹਾ ਵੀ ਹੈ। ਤੁਸੀਂ ਮੇਰੇ ਨਾਲ ਚੱਲੋ, ਮੈਂ ਟੀਟੀ ਨਾਲ ਗੱਲ ਕਰ ਲਵਾਂਗਾ।" ਰਵੀ ਨੇ ਇਮਾਨਦਾਰੀ ਨਾਲ ਕਿਹਾ। ਸੁਮਨ ਕੁਝ ਸਮਾਂ ਚੁੱਪ ਰਹੀ ਤੇ ਫਿਰ ਬੋਲੀ, "ਮੇਰੇ ਕੋਲ ਤਾਂ ਸਿਰਫ਼ ਜਨਰਲ ਦੀ ਟਿਕਟ ਹੈ। ਜੇ ਟੀਟੀ ਨੇ ਕੁਝ ਕਿਹਾ ਤਾਂ ਮੇਰੇ ਕੋਲ ਜੁਰਮਾਨਾ ਭਰਨ ਦੇ ਪੈਸੇ ਵੀ ਨਹੀਂ ਹਨ। ਤੇਰੇ ਕੋਲ ਹਿੰਮਤ ਹੈ ਤੇ ਉਹੀ ਬਹੁਤ ਵੱਡੀ ਚੀਜ਼ ਹੈ। ਟਿਕਟ ਦਾ ਮੈਂ ਆਪੇ ਦੇਖ ਲਵਾਂਗਾ, ਤੁਸੀਂ ਸਿਰਫ਼ ਮੇਰੇ ਨਾਲ ਚੱਲੋ।" ਉਹ ਪਹਿਲਾਂ ਥੋੜ੍ਹਾ ਝਿਜਕੀ ਤੇ ਫਿਰ ਹਾਂ ਵਿੱਚ ਸਿਰ ਹਿਲਾ ਦਿੱਤਾ। ਸ਼ਾਇਦ ਹੁਣ ਉਸਦੇ ਕੋਲ ਕੋਈ ਹੋਰ ਰਸਤਾ ਨਹੀਂ ਸੀ। ਕੁਝ ਸਮੇਂ ਬਾਅਦ ਟ੍ਰੇਨ ਆਈ। ਰਵੀ ਨੇ ਸੁਮਨ ਦਾ ਛੋਟਾ ਜਿਹਾ ਬੈਗ ਚੁੱਕਿਆ ਤੇ ਉਸਨੂੰ ਆਪਣੇ ਨਾਲ ਏਸੀ ਕੋਚ ਤੱਕ ਲੈ ਗਿਆ। ਪਹਿਲੀ ਵਾਰ ਏਦਾਂ ਲੱਗ ਰਿਹਾ ਸੀ ਜਿਵੇਂ ਕਿਸੇ ਨੇ ਸੁਮਨ ਦੇ ਬੈਗ ਦਾ ਨਹੀਂ, ਬਲਕਿ ਦਿਲ ਦਾ ਵੀ ਭਾਰ ਹਲਕਾ ਕਰ ਦਿੱਤਾ ਹੋਵੇ। ਟ੍ਰੇਨ ਦੇ ਅੰਦਰ ਜਾਂਦੇ ਹੀ ਠੰਡੀ ਹਵਾ ਨੂੰ ਦੇਖ ਕੇ ਸੁਮਨ ਕਹਿਣ ਲੱਗੀ, "ਇਹ ਇੰਨਾ ਠੰਡਾ ਕਿਉਂ ਹੈ?" ਉਸਨੇ ਹੈਰਾਨੀ ਨਾਲ ਪੁੱਛਿਆ। "ਕਿਉਂਕਿ ਤੁਸੀਂ ਪਹਿਲੀ ਵਾਰ ਇੱਥੇ ਆਏ ਹੋ," ਰਵੀ ਨੇ ਮੁਸਕਰਾ ਕੇ ਕਿਹਾ ਤੇ ਸੁਮਨ ਨੂੰ ਸੀਟ 'ਤੇ ਬੈਠਣ ਲਈ ਕਿਹਾ। ਸੁਮਨ ਹਜੇ ਵੀ ਡਰੀ ਹੋਈ ਸੀ। ਜਿਵੇਂ ਹੀ ਟੀਟੀ ਆਇਆ ਤਾਂ ਰਵੀ ਨੇ ਉਸਨੂੰ ਇਸ਼ਾਰੇ ਨਾਲ ਬੁਲਾਇਆ ਤੇ ਥੋੜ੍ਹਾ ਦੂਰ ਲਿਜਾ ਕੇ ਗੱਲ ਕੀਤੀ। ਸੁਮਨ ਬੱਸ ਦੂਰੋਂ ਦੇਖਦੀ ਰਹੀ। ਉਸ ਦੀਆਂ ਅੱਖਾਂ ਵਿੱਚ ਬਹੁਤ ਡਰ ਸੀ। ਪਰ ਥੋੜ੍ਹੇ ਸਮੇਂ ਬਾਅਦ ਟੀਟੀ ਮੁਸਕਰਾ ਕੇ ਚਲਾ ਗਿਆ। "ਸਭ ਠੀਕ ਹੈ, ਤੁਸੀਂ ਬੇਫ਼ਿਕਰ ਹੋ ਕੇ ਬੈਠੋ," ਰਵੀ ਨੇ ਵਾਪਸ ਆ ਕੇ ਸੁਮਨ ਨੂੰ ਕਿਹਾ ਤੇ ਪਹਿਲੀ ਵਾਰ ਸੁਮਨ ਦੀਆਂ ਅੱਖਾਂ ਵਿੱਚ ਰਾਹਤ ਦੀ ਚਮਕ ਆਈ। "ਤੁਸੀਂ ਮੇਰੇ ਲਈ ਇੰਨਾ ਕੁਝ ਕੀਤਾ, ਕਿਉਂ? ਤੁਸੀਂ ਇੱਕ ਚੰਗੇ ਇਨਸਾਨ ਹੋ ਤੇ ਇਨਸਾਨੀਅਤ ਅੱਜ ਵੀ ਜ਼ਿੰਦਾ ਹੈ।" ਰਵੀ ਦੀ ਇਹ ਗੱਲ ਸੁਮਨ ਦੇ ਦਿਲ ਨੂੰ ਛੂਹ ਗਈ। ਯਾਤਰਾ ਸ਼ੁਰੂ ਹੋ ਗਈ ਤੇ ਖਿੜਕੀ ਰਾਹੀਂ ਬਾਹਰ ਦੇ ਹਨੇਰੇ ਨੂੰ ਦੇਖਦੇ ਹੋਏ ਸੁਮਨ ਹਜੇ ਵੀ ਪੂਰੀ ਤਰ੍ਹਾਂ ਬੇਫ਼ਿਕਰ ਨਹੀਂ ਹੋ ਸਕੀ ਸੀ। ਦਿਲ ਦੇ ਅੰਦਰ ਬਹੁਤ ਜ਼ਿਆਦਾ ਤੂਫ਼ਾਨ ਉੱਠ ਰਿਹਾ ਸੀ। ਸ਼ਾਇਦ ਇਸ ਲਈ ਨਹੀਂ ਕਿ ਕੋਈ ਨੁਕਸਾਨ ਹੋ ਜਾਵੇਗਾ, ਬਲਕਿ ਇਸ ਲਈ ਕਿ ਇੰਨੇ ਸਮੇਂ ਤੋਂ ਉਹ ਖੁਦ ਨੂੰ ਇਕੱਲੀ ਸਮਝ ਰਹੀ ਸੀ ਤੇ ਹੁਣ ਅਚਾਨਕ ਇੱਕ ਅਜਨਬੀ ਉਸਦੇ ਲਈ ਇੰਨਾ ਕੁਝ ਕਰ ਰਿਹਾ ਸੀ, ਉਸਦੀ ਪਰਵਾਹ ਕਰ ਰਿਹਾ ਸੀ। ਇਹ ਭਰੋਸਾ ਕਰਨਾ ਸੌਖਾ ਨਹੀਂ ਸੀ। ਕੁਝ ਸਮਾਂ ਚੁੱਪ ਰਹਿਣ ਤੋਂ ਬਾਅਦ ਰਵੀ ਨੇ ਹੌਲੇ ਜਿਹੇ ਕਿਹਾ, "ਸੁਮਨ, ਜੇ ਤੂੰ ਬੁਰਾ ਨਾ ਮੰਨੇ ਤਾਂ ਇੱਕ ਗੱਲ ਪੁੱਛਾਂ?"
ਸੁਮਨ ਉਹਦੇ ਵੱਲ ਦੇਖਣ ਲੱਗੀ ਤੇ ਬਿਨਾਂ ਕੁਝ ਕਹੇ ਹਾਂ ਵਿੱਚ ਸਿਰ ਹਿਲਾ ਦਿੱਤਾ। "ਤੁਸੀਂ ਇੰਨੀ ਸਵੇਰੇ-ਸਵੇਰੇ ਇੱਕ ਛੋਟੇ ਬੱਚੇ ਦੇ ਨਾਲ ਦਿੱਲੀ ਕਿਉਂ ਜਾ ਰਹੇ ਹੋ? ਕੁਝ ਪਰੇਸ਼ਾਨੀ ਆ?" ਇਹ ਸੁਣ ਕੇ ਸੁਮਨ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਪਰ ਸ਼ਾਇਦ ਹੁਣ ਉਸਦਾ ਮਨ ਕੁਝ ਬੋਲਣਾ ਚਾਹੁੰਦਾ ਸੀ, ਕਿਸੇ ਨਾਲ ਆਪਣਾ ਦਰਦ ਵੰਡਣਾ ਚਾਹੁੰਦਾ ਸੀ। ਸੁਮਨ ਨੇ ਹੌਲੀ-ਹੌਲੀ ਬੋਲਣਾ ਸ਼ੁਰੂ ਕੀਤਾ, "ਮੇਰਾ ਵਿਆਹ ਤਿੰਨ ਸਾਲ ਪਹਿਲਾਂ ਹੋਇਆ ਸੀ। ਮੇਰੇ ਪਤੀ ਦਾ ਨਾਮ ਸੁਰਿੰਦਰ ਸੀ। ਉਹ ਇੱਕ ਪ੍ਰਾਈਵੇਟ ਕੰਪਨੀ ਵਿੱਚ ਕੰਮ ਕਰਦੇ ਸੀ। ਸ਼ੁਰੂ-ਸ਼ੁਰੂ ਵਿੱਚ ਸਭ ਕੁਝ ਠੀਕ ਸੀ, ਪਰ ਹੌਲੀ-ਹੌਲੀ ਮੈਨੂੰ ਪਤਾ ਲੱਗਿਆ ਕਿ ਸ਼ਰਾਬ ਦੇ ਨਾਲ-ਨਾਲ ਕੁਝ ਹੋਰ ਨਸ਼ੇ ਵੀ ਕਰਦਾ। ਉਹ ਸਾਰੀ ਤਨਖ਼ਾਹ ਆਪਣੇ ਨਸ਼ੇ ਦੀ ਲਤ ਨੂੰ ਪੂਰਾ ਕਰਨ ਲਈ ਉਡਾ ਦਿੰਦਾ ਸੀ। ਪੈਸਿਆਂ ਦੀ ਤੰਗੀ ਕਾਰਨ ਘਰ ਵਿੱਚ ਲੜਾਈ-ਝਗੜੇ ਹੋਣ ਲੱਗੇ। ਸ਼ਰਾਬ ਦੇ ਨਸ਼ੇ ਵਿੱਚ ਉਹ ਮੇਰੀ ਬਹੁਤ ਕੁੱਟਮਾਰ ਕਰਦਾ।" ਇੰਨਾ ਕਹਿ ਕੁਝ ਪਲਾਂ ਲਈ ਸੁਮਨ ਚੁੱਪ ਹੋਈ। ਜਿਵੇਂ ਉਹ ਸ਼ਬਦਾਂ ਨਾਲ ਨਹੀਂ, ਅੱਖਾਂ ਨਾਲ ਕੁਝ ਦੱਸ ਰਹੀ ਹੋਵੇ ਕਿ ਕਿੰਨਾ ਕੁਝ ਬਰਦਾਸ਼ਤ ਕੀਤਾ ਹੈ ਉਸਨੇ। ਫਿਰ ਅੱਗੇ ਬੋਲੀ, "ਜਦੋਂ ਮੇਰਾ ਬੇਟਾ ਹੋਇਆ ਤਾਂ ਕੁਝ ਹਫ਼ਤਿਆਂ ਦੇ ਲਈ ਸੁਰਿੰਦਰ ਸੁਧਰ ਗਿਆ। ਪਰ ਇੱਕ ਦਿਨ ਸੜਕ ਦੁਰਘਟਨਾ ਵਿੱਚ ਉਸਦੀ ਮੌਤ ਹੋ ਗਈ। ਮੈਂ ਬਿਲਕੁਲ ਇਕੱਲੀ ਰਹਿ ਗਈ। ਮੇਰੇ ਪੇਕੇ ਵਾਲਿਆਂ ਨੇ ਕਹਿ ਦਿੱਤਾ ਕਿ ਹੁਣ ਤੇਰਾ ਘਰ ਤੇਰੇ ਪਤੀ ਦਾ ਘਰ ਹੈ, ਤੇ ਮੇਰੇ ਸਹੁਰੇ ਪਰਿਵਾਰ ਵਾਲਿਆਂ ਨੇ ਵੀ ਕਹਿ ਦਿੱਤਾ ਕਿ ਜਦੋਂ ਤੱਕ ਤੇਰਾ ਰਿਸ਼ਤਾ ਸਾਡੇ ਬੇਟੇ ਨਾਲ ਸੀ ਤੇ ਉਦੋਂ ਤੱਕ ਤੇਰਾ ਰਿਸ਼ਤਾ ਇਸ ਘਰ ਨਾਲ। ਹੁਣ ਜਦੋਂ ਸਾਡਾ ਬੇਟਾ ਹੀ ਇਸ ਦੁਨੀਆ ਵਿੱਚ ਨਹੀਂ ਰਿਹਾ ਤਾਂ ਤੇਰਾ ਵੀ ਇਸ ਘਰ ਨਾਲ ਕੋਈ ਰਿਸ਼ਤਾ ਨਹੀਂ ਰਿਹਾ। ਹੁਣ ਤੂੰ ਸਾਡੇ ਲਈ ਕੋਈ ਨਹੀਂ।" ਰਵੀ ਚੁੱਪਚਾਪ ਉਸ ਦੀਆਂ ਗੱਲਾਂ ਸੁਣਦਾ ਰਿਹਾ, ਬਿਨਾਂ ਟੋਕੇ, ਬਿਨਾਂ ਕੋਈ ਸਵਾਲ ਪੁੱਛੇ। ਫਿਰ ਸੁਮਨ ਨੇ ਅੱਗੇ ਦੱਸਿਆ, "ਨਾ ਤਾਂ ਰਹਿਣ ਲਈ ਕੋਈ ਘਰ ਸੀ, ਨਾ ਕੋਈ ਸਹਾਰਾ, ਨਾ ਕੋਈ ਸੁਣਨ ਵਾਲਾ। ਇੱਕ ਦਿਨ ਮੈਂ ਸੜਕ ਕਿਨਾਰੇ ਚੁੱਪਚਾਪ ਬੈਠੀ ਆਪਣੀ ਕਿਸਮਤ ਨੂੰ ਕੋਸ ਰਹੀ ਸੀ ਕਿ ਇੰਨੇ ਨੂੰ ਮੇਰੇ ਪਤੀ ਨਾਲ ਕੰਪਨੀ ਵਿੱਚ ਕੰਮ ਕਰਨ ਵਾਲੀ ਉਸਦੀ ਦੋਸਤ ਨੇ ਦੱਸਿਆ ਕਿ ਸੁਰਿੰਦਰ ਦਾ ਬੀਮਾ ਸੀ ਤੇ ਕੁਝ ਫੰਡ ਵੀ ਉਹ ਜਮ੍ਹਾਂ ਕਰਦਾ ਸੀ। ਤੂੰ ਦਿੱਲੀ ਜਾ, ਉੱਥੇ ਤੈਨੂੰ ਉਹ ਫੰਡ ਮਿਲ ਸਕਦਾ। ਬੱਸ ਉਹੀ ਉਮੀਦ ਲੈ ਕੇ ਮੈਂ ਦਿੱਲੀ ਜਾ ਰਹੀ ਹਾਂ। ਇਹ ਇੱਕ ਮੇਰੀ ਆਖ਼ਰੀ ਕੋਸ਼ਿਸ਼ ਹੈ।" ਸੁਮਨ ਦੀ ਆਵਾਜ਼ ਹੁਣ ਕੰਬਣ ਲੱਗੀ ਸੀ। ਉਸਨੇ ਆਪਣੇ ਬੇਟੇ ਦੇ ਸਿਰ ਉੱਪਰ ਹੱਥ ਫੇਰਦੇ ਹੋਏ ਕਿਹਾ, "ਇਹ ਬੱਚਾ ਮੇਰਾ ਸਭ ਕੁਝ ਹੈ। ਮੈਂ ਇਸਦੇ ਲਈ ਕੁਝ ਵੀ ਕਰ ਸਕਦੀ ਹਾਂ। ਪਰ ਹੁਣ ਮੇਰੀ ਹਿੰਮਤ ਜਵਾਬ ਦੇ ਰਹੀ ਹੈ।" ਰਵੀ ਨੇ ਆਪਣਾ ਹੱਥ ਅੱਗੇ ਕੀਤਾ ਤੇ ਕਿਹਾ, "ਹਿੰਮਤ ਹਜੇ ਬਾਕੀ ਹੈ ਤੇ ਹੁਣ ਤੂੰ ਇਕੱਲੀ ਨਹੀਂ। ਮੈਂ ਇੱਕ ਚੰਗੇ ਦੋਸਤ ਦੀ ਤਰ੍ਹਾਂ ਤੇਰੀ ਮਦਦ ਕਰਾਂਗਾ।" ਇਸ ਗੱਲ ਨਾਲ ਸੁਮਨ ਨੂੰ ਬਹੁਤ ਸਕੂਨ ਮਿਲਿਆ। ਰਾਤ ਕਾਫ਼ੀ ਹੋ ਚੁੱਕੀ ਸੀ। ਖਿੜਕੀ ਦੇ ਬਾਹਰ ਹਨੇਰੇ ਵਿੱਚ ਸਟੇਸ਼ਨ ਦੀਆਂ ਲਾਈਟਾਂ ਭੱਜਦੀਆਂ ਹੋਈਆਂ ਨਜ਼ਰ ਆ ਰਹੀਆਂ ਸੀ ਤੇ ਕੈਬਨ ਦੇ ਵਿੱਚ ਦੋ ਅਜਨਬੀ ਲੋਕ ਇੱਕ ਦੂਸਰੇ ਦੇ ਭਰੋਸੇ ਵਿੱਚ ਵੱਜਦੇ ਜਾ ਰਹੇ ਸੀ। ਰਵੀ ਨੇ ਆਪਣੇ ਬੈਗ ਵਿੱਚੋਂ ਖਾਣਾ ਕੱਢਿਆ, ਆਲੂ-ਗੋਭੀ ਦੀ ਸੁੱਕੀ ਸਬਜ਼ੀ ਤੇ ਰੋਟੀ। "ਥੋੜ੍ਹਾ ਜਿਹਾ ਖਾਣਾ ਖਾ ਲਓ, ਭੁੱਖੇ ਪੇਟ ਹਿੰਮਤ ਵੀ ਥੱਕ ਜਾਂਦੀ ਹੈ।" ਸੁਮਨ ਨੇ ਪਹਿਲਾਂ ਮਨ੍ਹਾ ਕਰ ਦਿੱਤਾ, ਫਿਰ ਆਪਣੇ ਬੇਟੇ ਵੱਲ ਦੇਖਿਆ ਜੋ ਹੁਣ ਥੱਕ ਕੇ ਉਸਦੀ ਗੋਦੀ ਵਿੱਚ ਸੌਂ ਗਿਆ ਸੀ, ਤੇ ਫਿਰ ਹੌਲੀ ਕੁ ਦੇਣੇ ਬੋਲੀ, "ਠੀਕ ਐ, ਥੋੜ੍ਹੀ ਜਿਹੀ ਰੋਟੀ ਦੇ ਦਿਓ।" ਦੋਨਾਂ ਨੇ ਇਕੱਠੇ ਬੈਠ ਕੇ ਖਾਣਾ ਖਾਧਾ। ਕੋਈ ਜ਼ਿਆਦਾ ਕੀਮਤੀ ਖਾਣਾ ਨਹੀਂ ਸੀ, ਪਰ ਉਸ ਸਧਾਰਨ ਖਾਣੇ ਵਿੱਚ ਵੀ ਆਪਣਾਪਣ ਸੀ, ਜਿਵੇਂ ਉਸ ਖਾਣੇ ਨੇ ਉਹਨਾਂ ਦੇ ਵਿਚਕਾਰ ਵਾਲੀ ਦੀਵਾਰ ਨੂੰ ਡੇਗ ਦਿੱਤਾ ਹੋਵੇ। ਰਾਤ ਦੇ ਆਖ਼ਰੀ ਪਹਿਰ ਵਿੱਚ ਦੋਵੇਂ ਗੱਲਾਂ ਕਰਦੇ-ਕਰਦੇ ਸੌਂ ਗਏ ਤੇ ਜਦੋਂ ਸਵੇਰੇ ਪੰਜ ਵਜੇ ਨਵੀਂ ਦਿੱਲੀ ਰੇਲਵੇ ਸਟੇਸ਼ਨ ਆਇਆ ਤਾਂ ਰਵੀ ਨੇ ਚੁੱਪਚਾਪ ਸੋਨੂ ਨੂੰ ਗੋਦੀ ਵਿੱਚ ਚੁੱਕਿਆ ਤੇ ਸੁਮਨ ਨੂੰ ਕਹਿਣ ਲੱਗਿਆ, "ਚੱਲੋ ਆਓ, ਇੱਕ ਨਵਾਂ ਸਫ਼ਰ ਜ਼ਿੰਦਗੀ ਦਾ ਸ਼ੁਰੂ ਹੈ।" ਸਟੇਸ਼ਨ 'ਤੇ ਭੀੜ ਹੁਣ ਵਧਣ ਲੱਗੀ ਸੀ, ਪਰ ਸੁਮਨ ਦੇ ਮਨ ਵਿੱਚ ਉਹੀ ਸਵਾਲ ਸੀ, ਹੁਣ ਕਿੱਥੇ ਜਾਵਾਂਗੀ ਸਵੇਰੇ-ਸਵੇਰੇ ਇਸ ਬੱਚੇ ਦੇ ਨਾਲ? ਕਿੱਥੇ ਰੁਕਾਂਗੀ? ਰਵੀ ਨੇ ਕਿਹਾ, "ਮੇਰੇ ਘਰ ਵਿੱਚ ਤੁਸੀਂ ਆਰਾਮ ਕਰ ਸਕਦੇ ਹੋ। ਬੇਫ਼ਿਕਰੀ ਨਾਲ ਤੁਸੀਂ ਮੇਰੇ 'ਤੇ ਭਰੋਸਾ ਕਰਕੇ ਮੇਰੇ ਘਰ ਵਿੱਚ ਰਹਿ ਸਕਦੇ ਹੋ ਤੇ ਸਵੇਰੇ ਦਸ ਵਜੇ ਆਪਾਂ ਕੰਪਨੀ ਵਿੱਚ ਵੀ ਚੱਲਾਂਗੇ।" ਸੁਮਨ ਚੁੱਪ ਸੀ। ਉਹ ਜਾਣਦੀ ਸੀ ਕਿ ਹਾਲਾਤ ਮਜਬੂਰੀ ਬਣ ਚੁੱਕੇ ਹਨ ਤੇ ਹੁਣ ਕਿਸੇ 'ਤੇ ਭਰੋਸਾ ਕਰਨ ਤੋਂ ਬਿਨਾਂ ਕੋਈ ਹੋਰ ਰਸਤਾ ਨਹੀਂ ਬਚਿਆ। ਉਹ ਨੀਵੀਂ ਪਾ ਕੇ ਸਿਰਫ਼ ਇੰਨਾ ਹੀ ਬੋਲੀ, "ਠੀਕ ਐ।" ਤੇ ਫਿਰ ਉਹ ਸਟੇਸ਼ਨ ਤੋਂ ਬਾਹਰ ਆ ਗਏ, ਇੱਕ ਨਵੀਂ ਉਮੀਦ ਦੇ ਨਾਲ। ਦਿੱਲੀ ਦੀਆਂ ਸੜਕਾਂ 'ਤੇ ਉਹ ਸਵੇਰ ਕੁਝ ਜ਼ਿਆਦਾ ਹੀ ਸ਼ਾਂਤ ਸੀ। ਚਾਰੇ ਪਾਸੇ ਹਲਕੀ ਧੁੱਪ ਦੀਆਂ ਕਿਰਨਾਂ ਪੈ ਰਹੀਆਂ ਸੀ, ਪਰ ਸੁਮਨ ਦੇ ਮਨ ਵਿੱਚ ਹਜੇ ਵੀ ਬਹੁਤ ਡਰ ਸੀ। ਟੈਕਸੀ ਦੀ ਖਿੜਕੀ ਰਾਹੀਂ ਬਾਹਰ ਦੇਖ ਰਹੀ ਸੀ, ਪਰ ਉਸਦਾ ਧਿਆਨ ਕਿਤੇ ਹੋਰ ਸੀ, ਜਿਵੇਂ ਉਸਦਾ ਦਿਲ ਬਾਰ-ਬਾਰ ਪਿੱਛੇ ਮੁੜ ਕੇ ਆਪਣੇ ਪਿੰਡ ਵੱਲ ਦੇਖ ਰਿਹਾ ਸੀ ਤੇ ਅੱਗੇ ਵਧਣ ਤੋਂ ਡਰ ਰਿਹਾ ਸੀ। ਰਵੀ ਨੇ ਉਸਦੇ ਚਿਹਰੇ ਦੀ ਪਰੇਸ਼ਾਨੀ ਨੂੰ ਮਹਿਸੂਸ ਕਰ ਲਿਆ ਸੀ ਤੇ ਜਦੋਂ ਉਹ ਫਲੈਟ ਪਹੁੰਚੇ ਤਾਂ ਰਵੀ ਨੇ ਦਰਵਾਜ਼ਾ ਖੋਲ੍ਹਿਆ ਤੇ ਸੁਮਨ ਨੂੰ ਕਹਿਣ ਲੱਗਿਆ, "ਤੁਸੀਂ ਇਸ ਕਮਰੇ ਵਿੱਚ ਆਰਾਮ ਕਰ ਲਵੋ ਤੇ ਹਾਂ, ਫ਼ਿਕਰ ਨਾ ਕਰਨਾ, ਮੈਂ ਬਾਹਰ ਵਾਲੇ ਰੂਮ ਵਿੱਚ ਹੀ ਹਾਂ। ਕੋਈ ਵੀ ਦਿੱਕਤ-ਪਰੇਸ਼ਾਨੀ ਹੋਵੇ ਤਾਂ ਤੁਸੀਂ ਮੈਨੂੰ ਬੇਝਿਜਕ ਦੱਸ ਸਕਦੇ ਹੋ। ਇੱਥੇ ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ।" ਸੁਮਨ ਨੇ ਕਮਰੇ ਨੂੰ ਦੇਖਿਆ। ਸਧਾਰਨ ਜਿਹਾ ਦੋ ਕਮਰਿਆਂ ਵਾਲਾ ਫਲੈਟ ਸੀ, ਪਰ ਸਾਫ਼ ਤੇ ਸੁਰੱਖਿਅਤ ਸੀ। ਪੂਰੇ ਅਣਜਾਣ ਸ਼ਹਿਰ ਦੀ ਭੀੜ ਵਿੱਚ ਜੇ ਕੁਝ ਕੀਮਤੀ ਸੀ ਤਾਂ ਉਹ ਸੀ ਸੁਰੱਖਿਅਤ ਮਹਿਸੂਸ ਕਰਨਾ। ਉਸਨੇ ਆਪਣੇ ਬੇਟੇ ਨੂੰ ਬੈੱਡ ਉੱਪਰ ਪਾਇਆ ਤੇ ਆਪ ਕਮਰੇ ਦੇ ਇੱਕ ਕੋਨੇ ਵਿੱਚ ਬੈਠੀ ਰਹੀ ਤੇ ਫਿਰ ਜਾਣੇ ਕਦੋਂ ਥਕਾਨ ਦੀ ਗੋਦ ਵਿੱਚ ਸਿਰ ਰੱਖ ਕੇ ਸੌਂ ਗਈ ਤੇ ਜਦੋਂ ਉਸਦੀ ਅੱਖ ਖੁੱਲ੍ਹੀ ਤਾਂ ਧੁੱਪ ਕਮਰੇ ਦੀ ਖਿੜਕੀ ਰਾਹੀਂ ਅੰਦਰ ਆ ਰਹੀ ਸੀ ਤੇ ਸੋਨੂ ਹਜੇ ਵੀ ਗਹਿਰੀ ਨੀਂਦ ਵਿੱਚ ਸੁੱਤਾ ਸੀ। ਸੁਮਨ ਉੱਠੀ ਤੇ ਸਭ ਤੋਂ ਪਹਿਲਾਂ ਉਸਨੇ ਕਮਰੇ ਵਿੱਚ ਖਿੱਲਰੇ ਹੋਏ ਸਮਾਨ ਨੂੰ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ। ਰਸੋਈ ਵਿੱਚ ਭਾਂਡੇ ਸਾਫ਼ ਕਰਕੇ ਰੱਖੇ, ਸਾਰੀ ਰਸੋਈ ਦੀ ਸਫ਼ਾਈ ਕੀਤੀ। ਰਵੀ ਜਦੋਂ ਦਫ਼ਤਰ ਦੇ ਲਈ ਤਿਆਰ ਹੋ ਕੇ ਨਿਕਲਿਆ ਤਾਂ ਸੁਮਨ ਨੂੰ ਦੇਖ ਕੇ ਥੋੜ੍ਹਾ ਚੌਂਕ ਗਿਆ। "ਤੁਹਾਨੂੰ ਆਰਾਮ ਕਰਨਾ ਚਾਹੀਦਾ, ਸਫ਼ਾਈ ਕਰਨ ਦੀ ਕੀ ਜ਼ਰੂਰਤ ਸੀ?" ਸੁਮਨ ਨੇ ਹੌਲੀ ਜਿਹੇ ਮੁਸਕਰਾ ਕੇ ਜਵਾਬ ਦਿੱਤਾ, "ਮੈਂ ਇੱਕ ਔਰਤ ਹਾਂ ਤੇ ਜਿੱਥੇ ਰਹਿੰਦੀ ਹਾਂ, ਉੱਥੇ ਗੰਦਗੀ ਨਹੀਂ ਦੇਖ ਸਕਦੀ। ਇਹ ਮੇਰੀ ਆਦਤ ਹੈ।" ਰਵੀ ਕੁਝ ਕਹਿ ਨਾ ਸਕਿਆ, ਬਸ ਉਸਨੇ ਜਾਂਦੇ ਹੋਏ ਸੁਮਨ ਨੂੰ ਇੰਨਾ ਹੀ ਕਿਹਾ, "ਤੁਸੀਂ ਆਰਾਮ ਨਾਲ ਰਹੋ, ਮੈਂ ਦੁਪਹਿਰ ਤੱਕ ਵਾਪਿਸ ਆ ਜਾਵਾਂਗਾ ਤੇ ਫਿਰ ਆਪਾਂ ਦੋਨੇ ਕੰਪਨੀ ਚੱਲਾਂਗੇ।" ਦੁਪਹਿਰ ਨੂੰ ਜਦੋਂ ਰਵੀ ਆਫ਼ਿਸ ਤੋਂ ਵਾਪਿਸ ਆਇਆ ਤਾਂ ਸੁਮਨ ਤਿਆਰ ਸੀ ਤੇ ਉਸਨੇ ਆਪਣੇ ਬੇਟੇ ਨੂੰ ਵੀ ਚੰਗੀ ਤਰ੍ਹਾਂ ਤਿਆਰ ਕੀਤਾ। ਤੇ ਖੁਦ ਸਲਵਾਰ ਸੂਟ ਪਾ ਕੇ ਛੋਟੀ ਜਿਹੀ ਮੱਥੇ 'ਤੇ ਬਿੰਦੀ ਲਾ ਲਈ, ਜਿਵੇਂ ਫਿਰ ਦੁਨੀਆ ਦੇ ਸਾਹਮਣੇ ਖੜ੍ਹੀ ਹੋਣ ਦੀ ਹਿੰਮਤ ਕੀਤੀ ਹੋਵੇ। ਉਹ ਦੋਵੇਂ ਆਫ਼ਿਸ ਪਹੁੰਚੇ। ਇੱਕ ਵੱਡੀ ਕੰਪਨੀ ਦੀ ਇਮਾਰਤ ਦੇ ਸਾਹਮਣੇ ਖੜ੍ਹੀ ਸੁਮਨ ਥੋੜ੍ਹਾ ਸਹਿਮ ਗਈ, ਪਰ ਰਵੀ ਨੇ ਉਸਦਾ ਹੱਥ ਨਹੀਂ, ਉਸਦੇ ਆਤਮ-ਵਿਸ਼ਵਾਸ ਨੂੰ ਫੜ ਰੱਖਿਆ ਸੀ। ਬੈਂਕ ਦੇ ਅੰਦਰ ਜਾ ਕੇ ਰਵੀ ਨੇ ਮੈਨੇਜਰ ਸ਼ਰਮਾ ਨਾਲ ਗੱਲ ਕੀਤੀ। "ਸਰ, ਇਹ ਸੁਰਿੰਦਰ ਕੁਮਾਰ ਦੀ ਪਤਨੀ ਹੈ, ਇਸਦੇ ਪਤੀ ਦਾ ਪੀ ਐੱਫ ਕਲੇਮ ਕਰਨਾ ਹੈ।" ਮੈਨੇਜਰ ਨੇ ਸੁਮਨ ਨੂੰ ਉੱਪਰ ਤੋਂ ਲੈ ਕੇ ਨੀਚੇ ਤੱਕ ਦੇਖਿਆ। ਉਸਨੂੰ ਸੁਮਨ 'ਤੇ ਕੁਝ ਸ਼ੱਕ ਹੋਣ ਲੱਗਿਆ ਤੇ ਕਹਿਣ ਲੱਗਿਆ, "ਦੇਖੋ ਮੈਡਮ, ਤੇਰੇ ਪਤੀ ਦਾ ਅਕਾਊਂਟ ਸਾਡੇ ਕੋਲ ਹੈ, ਲੇਕਿਨ ਉਸਦੀ ਨੌਮਨੀ ਤੇਰੇ ਪਤੀ ਨੇ ਆਪਣੇ ਪਾਪਾ ਦੇ ਨਾਮ ਕੀਤੀ ਹੈ। ਇਸ ਕਰਕੇ ਕਲੇਮ ਉਹੀ ਕਰ ਸਕਦੇ ਨੇ।" ਸੁਮਨ ਦੇ ਚਿਹਰੇ ਦਾ ਰੰਗ ਉੱਡ ਗਿਆ, "ਪਰ ਉਹ ਤਾਂ ਪਿੰਡ ਵਿੱਚ ਨੇ। ਉਹਨਾਂ ਨੇ ਤਾਂ ਮੈਨੂੰ ਕਦੇ ਨਹੀਂ ਦੱਸਿਆ ਕਿ ਉਹ ਨੌਮਨੀ ਹਨ।" ਮੈਨੇਜਰ ਨੇ ਆਪਣੀ ਕੁਰਸੀ ਉੱਪਰ ਲੁਕਦੇ ਹੋਏ ਕਿਹਾ, "ਤੁਸੀਂ ਨੰਬਰ ਦਿਓ, ਅਸੀਂ ਕੱਲ੍ਹ ਤੱਕ ਪੁਸ਼ਟੀ ਕਰਕੇ ਤੁਹਾਨੂੰ ਦੱਸ ਦੇਵਾਂਗੇ।" ਸੁਮਨ ਨੇ ਆਪਣਾ ਨੰਬਰ ਦੇ ਦਿੱਤਾ, ਪਰ ਜਿਵੇਂ ਹੀ ਉਹ ਕੰਪਨੀ 'ਚੋਂ ਬਾਹਰ ਆਈ ਤਾਂ ਉਸਦੇ ਚਿਹਰੇ ਉੱਪਰ ਇੱਕ ਬੇਚੈਨੀ ਆ ਗਈ। ਰਵੀ ਨੇ ਪੁੱਛਿਆ, "ਸਭ ਕੁਝ ਠੀਕ ਹੈ?" ਸੁਮਨ ਨੇ ਹੌਲੀ ਦੇਣੇ ਕਿਹਾ, "ਨਹੀਂ।" ਮੈਨੇਜਰ ਦੀਆਂ ਨਜ਼ਰਾਂ ਵਿੱਚ ਕੁਝ ਤਾਂ ਅਜੀਬ ਸੀ, ਜਿਵੇਂ ਕੋਈ ਉਹ ਹੋਰ ਗੱਲ ਸੋਚ ਰਿਹਾ ਹੋਵੇ। ਰਵੀ ਸਮਝ ਗਿਆ। "ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਆਂ। ਜੋ ਵੀ ਹੋਵੇਗਾ, ਦੋਵੇਂ ਮਿਲ ਕੇ ਦੇਖਾਂਗੇ।" ਉਹ ਫਲੈਟ ਵਿੱਚ ਵਾਪਿਸ ਆ ਗਏ, ਪਰ ਉਸ ਰਾਤ ਸੁਮਨ ਨੂੰ ਨੀਂਦ ਨਹੀਂ ਆਈ ਤੇ ਸਵੇਰੇ ਜਦੋਂ ਫ਼ੋਨ ਵੱਜਿਆ ਤਾਂ ਮੈਨੇਜਰ ਦੀ ਆਵਾਜ਼ ਆਈ, "ਤੁਹਾਡਾ ਪੀ ਐੱਫ ਤੁਹਾਡੇ ਸਹੁਰੇ ਨੇ ਕਢਵਾ ਲਿਆ ਹੈ। ਉਹ ਅਗਲੇ ਦਿਨ ਹੀ ਆ ਕੇ ਸਾਰਾ ਕਲੇਮ ਲੈ ਗਏ ਤੇ ਉਹਨਾਂ ਨੇ ਕਿਹਾ ਕਿ ਤੁਹਾਨੂੰ ਕੁਝ ਵੀ ਨਹੀਂ ਦੇਣਾ।" ਇਹ ਸੁਣਦੇ ਹੀ ਸੁਮਨ ਦਾ ਪੂਰਾ ਸਰੀਰ ਕੰਬਣ ਲੱਗਾ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। "ਮੇਰੇ ਬੇਟੇ ਦਾ ਵੀ ਹੱਕ ਨਹੀਂ ਸਮਝਿਆ ਉਹਨਾਂ ਨੇ। ਮੈਂ ਕਿਸ ਦੇ ਲਈ ਲੜ ਰਹੀ ਹਾਂ ਤੇ ਹੁਣ ਕੀ ਬਚਿਆ ਮੇਰੇ ਕੋਲ?" ਉਹ ਉੱਚੀ-ਉੱਚੀ ਰੋਣ ਲੱਗੀ। ਰਵੀ ਨੇ ਉਸਦਾ ਹੱਥ ਫੜਿਆ ਤੇ ਕਿਹਾ, "ਤੂੰ ਇਕੱਲੀ ਨਹੀਂ ਸੁਮਨ, ਮੈਂ ਹਾਂ ਤੇਰੇ ਨਾਲ। ਤੁਸੀਂ ਇੱਥੇ ਰਹੋ, ਮੈਂ ਤੁਹਾਡੇ ਲਈ ਕੋਈ ਕੰਮ ਭਾਲ ਦੇਵਾਂਗਾ।" ਸੁਮਨ ਕੁਝ ਨਹੀਂ ਬੋਲੀ, ਬਸ ਆਪਣੇ ਬੇਟੇ ਨੂੰ ਸੀਨੇ ਨਾਲ ਲਾ ਕੇ ਰੋਂਦੀ ਰਹੀ।
ਜਿਵੇਂ ਉਹ ਮਾਸੂਮ ਉਸ ਦੀ ਆਖ਼ਰੀ ਉਮੀਦ ਸੀ। ਦਿਨ ਲੰਘਦੇ ਗਏ। ਸੁਮਨ ਰਵੀ ਦੇ ਫਲੈਟ ਵਿੱਚ ਰਹਿ ਰਹੀ ਸੀ। ਆਪਣੇ ਬੇਟੇ ਸੋਨੂ ਦੇ ਨਾਲ, ਇੱਕ ਅਲੱਗ ਕਮਰੇ ਵਿੱਚ, ਬਿਲਕੁਲ ਇੱਕ ਸੀਮਤ ਦਾਇਰੇ ਵਿੱਚ। ਬਿਨਾਂ ਕਿਸੇ ਉਮੀਦ, ਬਿਨਾਂ ਕਿਸੇ ਸ਼ਿਕਾਇਤ ਦੇ। ਉਹ ਘਰ ਨੂੰ ਸੰਭਾਲਦੀ, ਸਾਫ਼-ਸਫ਼ਾਈ ਕਰਦੀ, ਸਮੇਂ 'ਤੇ ਖਾਣਾ ਬਣਾਉਂਦੀ। ਤੇ ਬਦਲੇ ਵਿੱਚ ਰਵੀ ਉਸ ਨੂੰ ਕੁਝ ਨਹੀਂ ਕਹਿੰਦਾ, ਨਾ ਕੋਈ ਅਹਿਸਾਨ ਜਤਾਉਂਦਾ ਤੇ ਨਾ ਹੀ ਕੋਈ ਸਵਾਲ ਪੁੱਛਦਾ। ਰਵੀ ਦਾ ਮਨ ਸੁਮਨ ਲਈ ਬਦਲਣ ਲੱਗਿਆ। ਹੁਣ ਸੁਮਨ ਉਸ ਦੇ ਲਈ ਉਹ ਕੁੜੀ ਨਹੀਂ ਸੀ ਜੋ ਸਟੇਸ਼ਨ 'ਤੇ ਬੈਠੀ ਸੀ। ਹੁਣ ਉਹ ਇੱਕ ਮਜ਼ਬੂਤ, ਇਮਾਨਦਾਰ ਇਨਸਾਨ ਤੇ ਇੱਕ ਐਸੀ ਔਰਤ ਸੀ ਜਿਸ ਨੇ ਆਪਣੇ ਹਾਲਾਤਾਂ ਨੂੰ ਝੁਕਣ ਨਹੀਂ ਦਿੱਤਾ। ਸੋਨੂ ਵੀ ਹੁਣ ਰਵੀ ਨਾਲ ਘੁਲ-ਮਿਲ ਗਿਆ ਸੀ, ਉਸ ਦੀ ਗੋਦੀ ਵਿੱਚ ਖੇਡਣ ਲੱਗਿਆ ਸੀ, ਉਸ ਦੇ ਆਉਣ 'ਤੇ ਭੱਜ ਕੇ ਦਰਵਾਜ਼ਾ ਖੋਲ੍ਹਦਾ ਸੀ। ਇੱਕ ਦਿਨ ਸ਼ਾਮ ਨੂੰ ਜਦੋਂ ਰਵੀ ਆਫ਼ਿਸ ਤੋਂ ਘਰ ਵਾਪਸ ਆਇਆ ਤਾਂ ਦੇਖਿਆ ਕਿ ਸੁਮਨ ਖਿੜਕੀ ਦੇ ਕੋਲ ਬੈਠੀ ਸੀ, ਹੱਥ 'ਚ ਚਾਹ ਦਾ ਕੱਪ ਤੇ ਅੱਖਾਂ ਬਹੁਤ ਦੂਰ ਅਤੀਤ ਵਿੱਚ ਡੁੱਬੀ ਹੋਈ। ਰਵੀ ਨੇ ਕੋਲ ਆ ਕੇ ਪੁੱਛਿਆ, "ਕੀ ਹੋਇਆ? ਕੀ ਸੋਚ ਰਹੀ ਏਂ, ਸੁਮਨ?" ਸੁਮਨ ਥੋੜ੍ਹਾ ਮੁਸਕਰਾਈ, ਪਰ ਉਸ ਮੁਸਕਾਨ ਵਿੱਚ ਕੁਝ ਟੁੱਟਿਆ ਹੋਇਆ ਸੀ। "ਬੱਸ ਵੈਸੇ ਹੀ। ਜਦੋਂ ਮਾਂ ਜਿਉਂਦੀ ਸੀ ਤਾਂ ਉਹ ਅਕਸਰ ਹੀ ਕਹਿੰਦੀ ਸੀ, ਬੇਟਾ, ਹਰ ਹਨੇਰਾ ਸੂਰਜ ਨਿਕਲਣ ਤੋਂ ਪਹਿਲਾਂ ਬਹੁਤ ਜ਼ਿਆਦਾ ਕਾਲਾ ਹੁੰਦਾ ਹੈ। ਸ਼ਾਇਦ ਹੁਣ ਉਹ ਕਾਲੀ ਰਾਤ ਖ਼ਤਮ ਹੋਣ ਵਾਲੀ ਹੈ।" ਰਵੀ ਚੁੱਪ ਸੀ, ਪਰ ਉਸ ਦਾ ਦਿਲ ਕਹਿ ਰਿਹਾ ਸੀ, "ਮੈਂ ਉਸ ਸਵੇਰੇ ਦਾ ਹਿੱਸਾ ਬਣਨਾ ਚਾਹੁੰਦਾ ਹਾਂ।" ਉਹ ਸੁਮਨ ਨੂੰ ਦੇਖਦਾ ਰਿਹਾ ਤੇ ਪਹਿਲੀ ਵਾਰ ਆਪਣੇ ਦਿਲ ਅੰਦਰ ਛੁਪੀਆਂ ਉਹਨਾਂ ਭਾਵਨਾਵਾਂ ਨੂੰ ਮਹਿਸੂਸ ਕੀਤਾ, ਜੋ ਅੱਜ ਤੱਕ ਇਨਸਾਨੀਅਤ ਦਾ ਨਾਮ ਸੀ। ਪਰ ਹੁਣ ਹੌਲੀ-ਹੌਲੀ ਉਹਨਾਂ ਦੋਨਾਂ ਵਿੱਚ ਇੱਕ ਰਿਸ਼ਤਾ ਬਣ ਰਿਹਾ ਸੀ। ਕੁਝ ਦਿਨਾਂ ਬਾਅਦ ਜਦੋਂ ਰਵੀ ਦਫ਼ਤਰ ਤੋਂ ਰਾਤ ਨੂੰ ਦੇਰ ਨਾਲ ਘਰ ਆਇਆ, ਤਾਂ ਸੁਮਨ ਨੇ ਪਹਿਲੀ ਵਾਰ ਉਸ ਲਈ ਦਰਵਾਜ਼ਾ ਖੋਲ੍ਹਦੇ ਹੋਏ ਖਾਣਾ ਰੱਖ ਦਿੱਤਾ। "ਠੰਡਾ ਹੋ ਗਿਆ ਹੋਵੇਗਾ, ਪਰ ਦਿਲ ਤੋਂ ਬਣਾਇਆ।" ਰਵੀ ਮੁਸਕਰਾਇਆ ਤੇ ਕਹਿਣ ਲੱਗਿਆ, "ਦਿਲ ਤੋਂ ਬਣੀ ਹੋਈ ਚੀਜ਼ ਕਦੇ ਵੀ ਠੰਡੀ ਨਹੀਂ ਹੁੰਦੀ।" ਉਹ ਰਾਤ ਦੋਨਾਂ ਨੂੰ ਬਹੁਤ ਕੁਝ ਕਹਿ ਰਹੀ ਸੀ, ਬਿਨਾਂ ਬੋਲੇ, ਬਿਨਾਂ ਇੱਕ-ਦੂਜੇ ਨੂੰ ਛੂਹੇ। ਬੱਸ ਅੱਖਾਂ ਹੀ ਗੱਲਾਂ ਕਰ ਰਹੀਆਂ ਸੀ। ਪਰ ਅਗਲੀ ਸਵੇਰ ਸੁਮਨ ਨੇ ਰਵੀ ਨੂੰ ਕੁਝ ਏਦਾਂ ਦਾ ਕਿਹਾ, ਜਿਸ ਨੂੰ ਸੁਣ ਕੇ ਰਵੀ ਦੇ ਦਿਲ ਵਿੱਚ ਹਲਚਲ ਮੱਚ ਗਈ। "ਮੈਂ ਪਿੰਡ ਵਾਪਸ ਜਾਣਾ ਚਾਹੁੰਦੀ ਹਾਂ, ਰਵੀ। ਇੱਥੇ ਲੋਕ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰਦੇ ਨੇ ਤੇ ਹੁਣ ਮੇਰੇ ਚਰਿੱਤਰ 'ਤੇ ਸਵਾਲ ਉੱਠ ਰਹੇ ਨੇ। ਆਪਣੇ ਗੁਆਂਢੀ ਗੱਲਾਂ ਬਣਾਉਣ ਲੱਗੇ ਨੇ।" ਰਵੀ ਨੂੰ ਇਹ ਸੁਣ ਕੇ ਜਿਵੇਂ ਝਟਕਾ ਲੱਗਿਆ। ਜੇ ਲੋਕ ਗੱਲਾਂ ਕਰ ਹੀ ਰਹੇ ਨੇ ਤਾਂ ਕਿਉਂ ਨਾ ਉਹਨਾਂ ਨੂੰ ਇੱਕ ਸੱਚਾ ਜਵਾਬ ਦਿੱਤਾ ਜਾਵੇ? ਸੁਮਨ ਨੇ ਹੈਰਾਨੀ ਨਾਲ ਉਸ ਵੱਲ ਦੇਖਿਆ। "ਕੀ ਮਤਲਬ?" ਰਵੀ ਨੇ ਥੋੜ੍ਹਾ ਘਬਰਾ ਕੇ ਸੁਮਨ ਦੀਆਂ ਅੱਖਾਂ ਵਿੱਚ ਗਹਿਰਾਈ ਨਾਲ ਦੇਖਦੇ ਹੋਏ ਕਿਹਾ, "ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ ਹਾਂ, ਸੁਮਨ। ਨਾ ਕਿਸੇ ਅਹਿਸਾਨ ਦੇ ਲਈ, ਨਾ ਸਮਾਜ ਨੂੰ ਚੁੱਪ ਕਰਾਉਣ ਦੇ ਲਈ, ਬਲਕਿ ਇਸ ਲਈ ਮੈਂ ਤੇਰੇ ਨਾਲ ਤੇ ਤੇਰੇ ਬੇਟੇ ਨਾਲ ਦਿਲ ਤੋਂ ਜੁੜ ਚੁੱਕਿਆਂ।" ਸੁਮਨ ਦੇ ਹੱਥ 'ਚੋਂ ਪਾਣੀ ਦਾ ਗਿਲਾਸ ਡਿੱਗਦਾ-ਡਿੱਗਦਾ ਬਚ ਗਿਆ। ਉਹ ਇੱਕ ਪਲ ਲਈ ਸੁੰਨ ਹੋ ਕੇ ਰਹਿ ਗਈ। "ਕੀ ਤੂੰ ਜਾਣਦਾ ਏਂ, ਇਹ ਕਿੰਨਾ ਮੁਸ਼ਕਲ ਫ਼ੈਸਲਾ ਹੈ? ਮੈਂ ਇੱਕ ਵਿਧਵਾ ਆਂ। ਮੇਰੇ ਕੋਲ ਕੁਝ ਨਹੀਂ ਹੈ, ਸਿਰਫ਼ ਇੱਕ ਬੱਚਾ ਤੇ ਲੰਘੀ ਹੋਈ ਜ਼ਿੰਦਗੀ ਦੇ ਜ਼ਖ਼ਮ।" ਰਵੀ ਨੇ ਉਸ ਦੀ ਗੱਲ ਨੂੰ ਟੋਕਦੇ ਹੋਏ ਕਿਹਾ, "ਮੈਨੂੰ ਤੇਰਾ ਅਤੀਤ ਨਹੀਂ ਚਾਹੀਦਾ, ਸੁਮਨ। ਮੈਨੂੰ ਤੇਰਾ ਅੱਜ ਤੇ ਤੇਰਾ ਸਾਥ ਚਾਹੀਦਾ। ਤੇ ਤੇਰਾ ਬੇਟਾ ਤਾਂ ਜਿਵੇਂ ਮੇਰਾ ਆਪਣਾ ਹੀ ਹੋ ਗਿਆ ਹੈ।" ਸੁਮਨ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਕੰਬਦੇ ਹੋਏ ਬੁੱਲ੍ਹਾਂ ਨਾਲ ਪੁੱਛਿਆ, "ਕੀ ਤੇਰੇ ਮੰਮੀ-ਪਾਪਾ ਮੰਨ ਜਾਣਗੇ?" ਤਾਂ ਰਵੀ ਨੇ ਮੁਸਕਰਾ ਕੇ ਕਿਹਾ, "ਮੈਂ ਆਪਣੇ ਮੰਮੀ-ਪਾਪਾ ਨਾਲ ਪਹਿਲਾਂ ਹੀ ਗੱਲ ਕਰ ਲਈ ਹੈ। ਉਹਨਾਂ ਨੂੰ ਕੋਈ ਇਤਰਾਜ਼ ਨਹੀਂ, ਬੱਸ ਤੂੰ ਹਾਂ ਕਰ ਦੇ।" ਉਸ ਰਾਤ, ਕਈ ਸਾਲਾਂ ਬਾਅਦ, ਸੁਮਨ ਨੇ ਫਿਰ ਮਹਿਸੂਸ ਕੀਤਾ ਕਿ ਉਸਦਾ ਵੀ ਕੋਈ ਆਪਣਾ ਹੋ ਸਕਦਾ। ਇੱਕ ਟੁੱਟੀ ਹੋਈ ਔਰਤ ਫਿਰ ਤੋਂ ਮੁਸਕਰਾ ਸਕਦੀ ਹੈ, ਤੇ ਪਿਆਰ ਕਦੇ ਬਿਨਾਂ ਮੰਗੇ ਵੀ ਮਿਲ ਸਕਦਾ, ਜੇਕਰ ਨੀਅਤ ਸੱਚੀ ਹੋਵੇ। ਉਸਨੇ ਹੌਲੀ ਜਿਹੇ ਕਿਹਾ, "ਜੇ ਤੁਹਾਨੂੰ ਮੇਰੇ ਬੇਟੇ ਦੇ ਨਾਲ ਪੂਰੀ ਜ਼ਿੰਦਗੀ ਗੁਜ਼ਾਰਨ ਦਾ ਪੂਰਾ ਯਕੀਨ ਹੈ, ਤਾਂ ਮੇਰੇ ਵੱਲੋਂ ਹਾਂ ਹੈ।" ਤੇ ਕੁਝ ਹੀ ਹਫ਼ਤਿਆਂ ਵਿੱਚ ਸਭ ਕੁਝ ਬਦਲ ਗਿਆ। ਰਵੀ ਨੇ ਸੁਮਨ ਨਾਲ ਸਧਾਰਨ ਤਰੀਕੇ ਨਾਲ ਵਿਆਹ ਕਰਵਾ ਲਿਆ। ਨਾ ਕੋਈ ਸ਼ੋਰ ਤੇ ਨਾ ਕੋਈ ਸ਼ਰਾਬਾ। ਬੱਸ ਮੰਦਰ ਵਿੱਚ ਜਾ ਕੇ ਦੋਨਾਂ ਨੇ ਆਪਣੇ ਮਾਤਾ-ਪਿਤਾ ਦੇ ਅਸ਼ੀਰਵਾਦ ਨਾਲ ਫੇਰੇ ਲੈ ਲਏ। ਉਸ ਦਿਨ ਸੋਨੂ ਵੀ ਬਹੁਤ ਹੱਸਿਆ ਸੀ, ਕਿਉਂਕਿ ਉਸਨੂੰ ਵੀ ਅੱਜ ਮੰਮੀ ਦੇ ਨਾਲ-ਨਾਲ ਪਾਪਾ ਵੀ ਮਿਲ ਗਏ ਸੀ। ਤੇ ਰਵੀ ਉਸਦੀ ਉਂਗਲੀ ਫੜੀ ਆਪਣੇ ਆਪ ਨੂੰ ਸਭ ਤੋਂ ਖੁਸ਼ਕਿਸਮਤ ਇਨਸਾਨ ਸਮਝ ਰਿਹਾ ਸੀ। ਵਿਆਹ ਤੋਂ ਬਾਅਦ ਜ਼ਿੰਦਗੀ ਨੇ ਇੱਕ ਨਵਾਂ ਮੋੜ ਲਿਆ। ਹੁਣ ਉਹ ਫਲੈਟ, ਜਿਸ ਵਿੱਚ ਇੱਕ ਔਰਤ ਚੁੱਪਚਾਪ ਸਫ਼ੇਦ ਰੰਗ ਦਾ ਸ਼ਾਲ ਲੈ ਕੇ ਬੈਠੀ ਰਹਿੰਦੀ ਸੀ, ਹੁਣ ਉਸ ਵਿੱਚ ਬੱਚਿਆਂ ਦੀ ਹਾਸੀ ਤੇ ਰਸੋਈ ਵਿੱਚੋਂ ਆਉਂਦੀ ਚਾਹ ਦੀ ਖੁਸ਼ਬੂ ਤੇ ਉਹਨਾਂ ਦੀ ਸੱਚੀ ਮੁਸਕਾਨ ਗੂੰਜਦੀ ਸੀ। ਸੁਮਨ ਨੇ ਆਪਣੇ ਆਤਮ-ਸਨਮਾਨ ਨੂੰ ਦੁਬਾਰਾ ਤੋਂ ਜਿਊਣਾ ਸ਼ੁਰੂ ਕਰ ਦਿੱਤਾ। ਉਸਨੇ ਘਰ ਤੋਂ ਹੀ ਇੱਕ ਛੋਟਾ ਜਿਹਾ ਸਿਲਾਈ-ਕਢਾਈ ਦਾ ਕੰਮ ਸ਼ੁਰੂ ਕਰ ਲਿਆ, ਜਿਸ ਨੂੰ ਰਵੀ ਨੇ ਔਨਲਾਈਨ ਪਲੇਟਫਾਰਮ 'ਤੇ ਵੇਚਣ ਵਿੱਚ ਮਦਦ ਕੀਤੀ। ਤੇ ਹੌਲੀ-ਹੌਲੀ ਸੁਮਨ ਖੁਦ ਕਮਾਉਣ ਲੱਗੀ। ਉਹ ਔਰਤ ਜੋ ਸਟੇਸ਼ਨ ਦੇ ਬੈਂਚ 'ਤੇ ਬੈਠੀ ਸੋਚ ਰਹੀ ਸੀ ਕਿ ਅਗਲੀ ਟ੍ਰੇਨ ਵਿੱਚ ਚੜ੍ਹਾਂ ਜਾਂ ਨਾ, ਹੁਣ ਉਹ ਹਰ ਸਵੇਰ ਆਪਣੇ ਬੱਚੇ ਨੂੰ ਗੋਦੀ ਵਿੱਚ ਲੈ ਕੇ ਕਹਿੰਦੀ, "ਔਰਤ ਟ੍ਰੇਨ ਦੀ ਤਰ੍ਹਾਂ ਹੁੰਦੀ ਹੈ, ਬੇਟਾ। ਚਾਹੇ ਜਿੰਨਾ ਮਰਜ਼ੀ ਲੇਟ ਆਵੇ, ਪਰ ਆਪਣੀ ਮੰਜ਼ਿਲ ਜ਼ਰੂਰ ਤੈਅ ਕਰਦੀ ਹੈ।" ਸਮਾਂ ਗੁਜ਼ਰਦਾ ਗਿਆ। ਸੋਨੂ ਵੱਡਾ ਹੋ ਗਿਆ ਤੇ ਰਵੀ ਤੇ ਸੁਮਨ ਦੇ ਘਰ ਬੇਟੀ ਵੀ ਹੋਈ, ਨੰਨ੍ਹੀ ਗੁੜੀਆ। ਹੁਣ ਉਸ ਫਲੈਟ ਵਿੱਚ ਚਾਰ ਜੀਅ ਖੁਸ਼ੀ-ਖੁਸ਼ੀ ਰਹਿ ਰਹੇ ਸੀ। ਇੱਕ ਦਿਨ ਜਦੋਂ ਰਵੀ ਆਫ਼ਿਸ ਤੋਂ ਘਰ ਆਇਆ, ਤਾਂ ਸੁਮਨ ਖਿੜਕੀ ਦੇ ਕੋਲ ਬੈਠੀ ਸੀ, ਉੱਥੇ ਹੀ ਜਿੱਥੇ ਉਹ ਪਹਿਲੇ ਦਿਨ ਬੈਠੀ ਸੀ। ਪਰ ਇਸ ਵਾਰ ਉਸਦੇ ਹੱਥ ਵਿੱਚ ਚਾਹ ਨਹੀਂ, ਇੱਕ ਕਿਤਾਬ ਸੀ। ਤੇ ਚਿਹਰੇ 'ਤੇ ਉਦਾਸੀ ਨਹੀਂ, ਇੱਕ ਸਕੂਨ ਸੀ। ਰਵੀ ਨੇ ਪੁੱਛਿਆ, "ਕੀ ਅੱਜ ਫਿਰ ਕੁਝ ਸੋਚ ਰਹੇ ਹੋ?" ਸੁਮਨ ਮੁਸਕਰਾ ਕੇ ਬੋਲੀ, "ਜੀ ਹਾਂ, ਕਦੇ-ਕਦੇ ਸੋਚਦੀ ਹਾਂ, ਜੇ ਉਸ ਦਿਨ ਤੁਸੀਂ ਮੈਨੂੰ ਨਾ ਮਿਲਦੇ ਤਾਂ ਮੈਂ ਕਿੱਥੇ ਹੁੰਦੀ? ਤਾਂ ਮੈਂ ਬਿਨਾਂ ਦੇਰ ਕੀਤੇ ਕਿਹਾ ਕਿ ਸ਼ਾਇਦ ਮੈਂ ਵੀ ਅਧੂਰਾ ਰਹਿ ਜਾਂਦਾ, ਕਿਉਂਕਿ ਮੈਂ ਵੀ ਉਸ ਦਿਨ ਤੈਨੂੰ ਭਾਲਣ ਦੇ ਲਈ ਨਿਕਲਿਆ ਸੀ, ਇਹ ਮੈਨੂੰ ਬਾਅਦ ਵਿੱਚ ਸਮਝ ਆਇਆ।" ਸੁਮਨ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ, ਪਰ ਇਸ ਵਾਰ ਉਹ ਹੰਝੂ ਕਿਸੇ ਦਰਦ ਦੇ ਨਹੀਂ ਸੀ। ਉਹ ਹੰਝੂ ਇੱਕ ਕਹਾਣੀ ਪੂਰੀ ਹੋਣ ਦੀ ਗਵਾਹੀ ਦੇ ਸੀ। ਹੁਣ ਸੁਮਨ ਸਟੇਸ਼ਨ 'ਤੇ ਬੈਠੀ ਉਹ ਔਰਤ ਨਹੀਂ ਸੀ, ਹੁਣ ਇੱਕ ਪਤਨੀ ਸੀ, ਇੱਕ ਮਾਂ ਸੀ ਤੇ ਸਭ ਤੋਂ ਵੱਡੀ ਗੱਲ, ਹੁਣ ਉਹ ਖੁਦ ਦੇ ਲਈ ਜਿਉਂ ਰਹੀ ਸੀ। ਜਿਸ ਦੇ ਵਿੱਚ ਇੱਕ ਦਿਨ ਜ਼ਿੰਦਗੀ ਟੁੱਟਣ ਦੀ ਖਾਮੋਸ਼ੀ ਸੀ, ਹੁਣ ਉਹ ਪਿਆਰ ਨਾਲ ਜ਼ਿੰਦਗੀ ਜੀ ਰਹੀ ਸੀ। ਸ਼ਾਇਦ ਇਹੀ ਉਸਦੀ ਅਸਲੀ ਜਿੱਤ ਸੀ, ਕਿਉਂਕਿ ਜਿਸ ਦਿਨ ਇੱਕ ਔਰਤ ਆਪਣੇ ਡਰ ਨੂੰ ਹਰਾ ਕੇ ਆਪਣੇ ਬੱਚੇ ਲਈ ਨਹੀਂ, ਖੁਦ ਦੇ ਲਈ ਜਿਉਣਾ ਸ਼ੁਰੂ ਕਰ ਦੇਵੇ, ਉਸ ਦਿਨ ਉਹ ਜ਼ਿੰਦਾ ਨਹੀਂ ਹੁੰਦੀ, ਉਹ ਮੁਕੰਮਲ ਹੁੰਦੀ ਹੈ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਕਰਨਾ, ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਜ਼ਰੂਰ ਰੱਖਣੇ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।